ਤੇ ਬਣੀ ਹੋਈ ਟੀਮ, ਬਣੀ ਹੋਈ ਖੇਡ ਕਲੱਬ ਸੁਰ ਸਿੰਘ, ਉਹ ਖੇਡ ਗਰਾਊਂਡ ਵਿੱਚ ਨੇ। ਬਾਬਾ ਜੀ ਨੇ ਪਿਆਰ ਆਸ਼ੀਰਵਾਦ ਦੇ ਦਿੱਤੇ ਐ। ਚਾਰ ਹੈ ਚੌਹਾਂ ਵਿੱਚੋਂ ਵੇਖਾਂਗੇ ਅਰਸ਼ ਹੈ ਬੁੱਕਣ ਵਾਲੀਆ, ਨਾਲ ਕਹਿੰਦੇ ਨੌਜਵਾਨ ਸਾਹਮਣੇ ਲਵ ਵੀ ਲੱਗਿਆ ਹੋਇਆ ਹੈ। ਇਹ ਆਹ ਸਾਹਮਣੇ ਟੱਚ ਡਬਲ।
ਟੀਮ ਖੇਡ ਰਹੀ ਆ ਤੇ ਖੇਤਾਂ ਵਾਲੀ ਸਾਈਡ ਬਾਬੇ ਬਿਧੀ ਚੰਦ ਸਾਹਿਬ ਜੀ ਕਬੱਡੀ ਕਲੱਬ ਸੁਰ ਸਿੰਘ। ਇੱਕ ਪਾਸੇ ਫਰੰਦੀਪੁਰ ਕੇ ਗੋਪੀ ਦੀ ਖੇਡ ਕਲੱਬ, ਦੂਜੇ ਪਾਸੇ ਪ੍ਰਤਾਪ ਸਿੰਘ ਤਾਬੇ ਦੀ ਟੀਮ ਖੇਡ ਰਹੀ ਮੈਦਾਨ ਵਿੱਚ। ਮੈਚ ਸਿਰੇ ਦਾ ਸ਼ੁਰੂ ਹੋ ਚੁੱਕਾ ਖੇਡ ਮੈਦਾਨ ਵਿੱਚ। ਲਓ ਟੀਨਾ ਨੌਜਵਾਨ ਨੰਬਰ ਆਪਣੀ ਟੀਮ ਦੇ ਵਾਸਤੇ ਜੋੜਦਾ ਹੋਇਆ।
ਧਰਤੀ ਦਾ ਜਾਇਆ ਤੇ ਖੇਡ ਕੇ ਆਇਆ ਨੌਜਵਾਨ ਯੂਰਪ ਦੇ ਮੈਦਾਨਾਂ ਵਿੱਚ। ਇਹ ਰਵੀ ਸੰਧੂ ਦੇ ਨਾਲ ਗੂੜ੍ਹੀ ਰਿਸ਼ਤੇਦਾਰੀ ਵੀ ਹੈ। ਸਾਰੇ ਇਲਾਕਾ ਨਿਵਾਸੀਆਂ ਦਾ, ਸਮੁੱਚੇ ਨਗਰ ਨਿਵਾਸੀਆਂ ਦਾ ਬਹੁਤ ਬਹੁਤ ਸਤਿਕਾਰ। ਲਓ ਸਾਹਮਣੇ ਮੰਨਾ ਨੌਜਵਾਨ ਕਬੱਡੀ ਪਾ ਰਿਹਾ ਮੇਰੇ ਮਿੱਤਰੋ, ਤੇ ਚੌਹਾਂ ਵਿੱਚ ਸੁੱਖ ਪੰਗੇ ਪਿੰਡ ਦਾ ਮੁੰਡਾ ਲਾਡੀ ਕਬੱਡੀ ਪਾ ਰਿਹਾ, ਮੇਰਾ ਸਾਥੀ ਕਮੈਂਟੇਟਰ ਗੱਲ ਕਰੂਗਾ।
ਲਓ ਸਾਹਮਣੇ ਕਹਿੰਦੇ ਲਾਡੀ ਸਭਰਾ ਪਿੰਡ ਵਾਲਾ ਕਬੱਡੀ ਪਾ ਰਿਹਾ। ਸਵਰਗਵਾਸੀ ਕਬੱਡੀ ਦੇ ਬਾਬਾ ਬੋਹੜ ਜੋਤਾ ਸਿੰਘ ਜੀ ਸਭਰਾ, ਉਹਨਾਂ ਦਾ ਕਹਿੰਦੇ ਪੇਂਡੂ ਮੈਦਾਨ ਵਿੱਚ ਵਧਿਆ ਹੋਇਆ। ਚਾਰ ਖਿਡਾਰੀ ਤਿਆਰ ਬਰ ਤਿਆਰ ਨੇ, ਵੇਖਾਂਗੇ ਖੇਡ ਮੈਦਾਨ ਵਿੱਚ।
ਹੋਇਆ ਕੋਈ ਇੱਕ ਵਾਰੇ, ਕੋਈ ਦੋ ਵਾਰੇ, ਤੂੰ ਦੇਸ਼ ਕੌਮ ਤੋਂ ਸੱਤ ਵਾਰੇ ਤੇ ਸੱਤ ਵਾਰ ਕੇ ਕਹਿਣਾ ਭਾਣਾ ਮੀਠਾ ਲਾਗੇ ਤੇਰਾ, ਸਰਬੰਸ ਦਾਨੀਆਂ ਵੇ ਤੇਰਾ ਕੌਣ ਦੂਗਾ ਦੇਣਾ। ਜੀਵਨ ਖਹਿਰੇ ਦੀ ਪਈ ਹੋਈ ਰੇਡ, ਚਾਰ ਖਿਡਾਰੀ ਤਿਆਰ ਨੇ। ਲੈ ਵੀ ਲਵ, ਲਾ ਖਾਂ ਜੱਫਾ ਕਰਾ ਜਾ ਅਚਲ ਸਾਹਿਬ ਵਾਲਿਆ ਮੁੰਡਿਆ। ਇੱਕ ਕੰਨੀ ਤੇ ਲੱਗਿਆ ਨੌਜਵਾਨ ਲਵ, ਅਚਲ ਸਾਹਿਬ ਦੀ ਉਹ ਪਾਵਨ ਪਵਿੱਤਰ ਧਰਤੀ ਹੈ, ਪਰ ਸਾਹਮਣੇ ਕੀ ਫੈਸਲੇ ਹੋ ਗਏ ਹੈ। ਟੱਚ ਡਬਲ, ਪੁਆਇੰਟ ਰੇਡਰ ਦੇ ਹਿੱਸੇ ਹੈ। ਇੱਕ ਸੁਖਮਨ ਚੋਹਲਾ ਸਾਹਿਬ ਦੀ ਧਰਤੀ ਤੇ ਛੋਟੇ ਗੁਰਦਿੱਤ ਟਾਰਜ਼ਨ ਦੇ ਨਾਲ ਹੋਈ ਹੈ, ਪਰ ਰਵੀ ਪਿਆਰ ਕਰਦੇ ਹਾਂ। ਇਧਰ ਸੁਰਜੀਤ ਸਿੰਘ ਜੀ ਸਰਪੰਚ ਸਾਹਿਬ, ਸਵਰਗਵਾਸੀ ਜੋਗਿੰਦਰ ਸਿੰਘ ਸਿੰਘਪੁਰੇ ਵਾਲਿਆ ਪਿਆਰ ਭੇਜੇ, ਪਰ ਜੁੜ ਜਈਏ ਫਿਰ ਕਬੱਡੀ ਦੇ ਨਾਲ। ਰਾਜੂ ਕਟੋਰੇ ਵਾਲਾ ਫਿਰੋਜ਼ਪੁਰੀਆ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਲਓ ਸਾਹਮਣੇ ਹੋ ਗਿਆ ਹੱਥ ਜੋੜੀਆਂ, ਇੱਕ ਪਾਸੇ ਸੁੱਖ ਭੰਗਾਲੇ ਵਾਲਾ, ਉਖੜ ਗਏ ਪੈਰ। ਬੱਲੇ, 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 ਕਬੱਡੀ, ਕਬੱਡੀ।
ਮੈਚ ਐਨ ਚੋਟੀ ਦਾ ਵੱਡਾ ਮੈਚ ਖੇਡਿਆ ਜਾ ਰਿਹਾ ਸੰਤ ਮਹਾਂਪੁਰਸ਼ ਬਾਬਾ ਬਚਨ ਸਿੰਘ ਜੀ ਕਾਰ ਸੇਵਾ
ਦੇ ਪੁੱਤਰਾਂ ਬੱਬਰ ਸ਼ੇਰਾਂ ਦੀ, ਨੰਬਰ ਫਰੰਦੀਪੁਰ ਦੀ ਟੀਮ ਕਹਿ ਕੇ ਪੁਕਾਰਿਆ ਕਰਨਾ ਹੈ। ਅਰਜੁਨ ਲਵਪ੍ਰੀਤ ਸਿੰਘ ਬਲੇਰ ਪਿੰਡ ਵਾਲਾ, ਇਹ ਤਾਬੇ ਸੁਰ ਸਿੰਘੀ ਦਾ ਤਰਾਸ਼ਿਆ ਹੋਇਆ ਚੇਲਾ ਵਰਗਾ ਮੇਰੇ ਮਿੱਤਰੋ। ਲਓ ਸਾਹਮਣੇ ਲੇਖਾ ਜੋਖਾ ਕਿਹਦੇ ਕੋਲ ਹੈ? ਇੱਕ ਪਾਸੇ ਲਵ, ਦੂਸਰੇ ਪਾਸੇ ਵੀ ਲਵ।
ਕਬੱਡੀ ਪਾਉਂਦਾ ਹੋਇਆ ਕਿ ਲਿਖਣੇ ਵਾਲਾ ਲਫ਼ਜ਼ਾਂ ਤੋਂ, ਗਾਉਣੇ ਵਾਲਾ ਗਾਇਕੀ ਤੋਂ, ਜੋ ਸੱਚ
ਲਵ ਅਚਲ ਸਾਹਿਬ ਦੀ ਧਰਤੀ ਦਾ ਨੌਜਵਾਨ ਚੁੰਬੜ ਗਿਆ ਲੱਤਾਂ ਨੂੰ ਮੇਰੇ ਮਿੱਤਰੋ। ਇਹ ਵਾਹ ਸਾਹਮਣੇ ਲੱਗਿਆ ਪਿਆ ਜ਼ੋਰ, ਇਹ ਖੇਡ ਹੈ ਜ਼ੋਰਾਂ ਦੀ ਮੇਰੇ ਮਿੱਤਰੋ। ਲਓ ਲਵ ਅਚਲ ਸਾਹਿਬ ਦੀ ਧਰਤੀ ਦਾ ਮੇਰੇ ਮਿੱਤਰੋ। ਇਹ ਸਾਹਮਣੇ ਪਰ ਮੰਨਾ ਚੱਠੂ ਨਵੇਂ ਪਿੰਡ ਦੀ ਧਰਤੀ ਦਾ ਗੱਭਰੂ, ਇੱਕ ਤਗੜਾ ਨੰਬਰ। ਉਹਨਾਂ ਦੇ ਸਤਿਕਾਰ ਸਾਬਕਾ ਸਰਪੰਚ ਸਰਦਾਰ ਗੁਲਾਬ ਸਿੰਘ ਜੀ ਦਾ, ਸਾਬਕਾ ਸਰਪੰਚ ਹਰਪਾਲ ਸਿੰਘ ਤੇ ਮੌਜੂਦਾ ਸਰਪੰਚ ਬਲਜੀਤ ਸਿੰਘ ਮੰਨੀ ਸਾਹਿਬ ਦਾ ਧੰਨਵਾਦ। ਪਰ ਸਾਹਮਣੇ ਟੱਕਰ ਚੋਟੀ ਦੀ ਹੈ, ਐਸ ਪਾਸੇ ਜੱਫਾ ਲਾਇਆ ਕੌਣ ਹੈ? ਆਕਾਸ਼ ਨੌਜਵਾਨ, ਇਹ ਆਕਾਸ਼ ਢਿੱਲੋਂ ਸੁਰ ਸਿੰਘੀਆ ਜਿਹਦੇ ਲਾਤ ਮੈਦਾਨ ਵਿੱਚ ਚਾਰੇ ਖਿਡਾਰੀ ਤਿਆਰ ਨੇ। ਪਰ ਕਹਿੰਦੇ ਸੁਰ ਸਿੰਘ ਦੀ ਧਰਤੀ ਦਾ, ਪਰ ਨੰਬਰ ਜੀਵਨ ਖਹਿਰਾ ਆਪਣੀ ਟੀਮ ਦੇ ਵਾਸਤੇ ਜੋੜਦਾ ਹੋਇਆ ਕਿ ਕਬੱਡੀ ਦੇ ਗਰਾਊਂਡ ਵਿੱਚ ਖਿੱਚਦੀ ਲਕੀਰ ਤੇਰੀ ਧਰਤੀ ਆ। 1695 ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ, ਕਬੂ ਨਾ ਛੱਡੇ ਖੇਤ। ਕਬੱਡੀ ਪਈ ਹੋਈ ਆ, ਇੱਕ ਕਹਿੰਦੇ ਮੜੀਲਾਂ ਵਾਲਾ ਸਾਬਾ, ਮੜੀਲਾਂ ਵਾਲਾ ਸਾਬਾ ਤੇ ਦੂਜੇ ਪਾਸੇ ਵੇਖਾਂਗੇ ਨੌਜਵਾਨ ਖੇਡ ਮੈਦਾਨ ਵਿੱਚ। ਲਓ ਕੋਸ਼ਿਸ਼ ਕੀਤੀ ਹੋਈ ਆ, ਲੱਗਿਆ ਪਿਆ ਜ਼ੋਰ ਤੇ ਨੰਬਰ ਰੇਡਰ ਦੇ ਵਾਸਤੇ ਜੁੜਦਾ ਹੋਇਆ। ਸੁੱਖ ਬੜਾ ਨੌਜਵਾਨ।
ਪਹਿਲੇ ਲੱਖ ਬਣ ਗਿਆ ਹੈ ਔਰ ਜੁਗਰਾਜ ਸਿੰਘ ਜੀ, ਇਹਨਾਂ ਵੀਰਾਂ ਵੱਲੋਂ ਬਹੁਤ ਵੱਡੇ ਪਿਆਰ, ਵੱਡੇ ਆਸ਼ੀਰਵਾਦ ਆਏ ਹੈ। ਉਧਰ ਬਾਦਲ ਸਾਡਾ ਬਰਲੋਈ ਵਾਲਾ ਕਈ ਵੱਡੇ ਪਿਆਰ ਦੇ ਕੇ ਗਿਆ। ਫਿਰ ਜੁੜਦੀ ਹੈ ਕਬੱਡੀ ਦੇ ਨਾਲ। ਲਓ ਲਵ ਕਹਿੰਦੇ ਅਰਜਨ ਲਵਪ੍ਰੀਤ ਸਿੰਘ ਦਲੇਰ ਪਿੰਡ ਵਾਲਾ ਇੱਕ ਤਕੜਾ ਨੰਬਰ।
ਅਨੰਦਪੁਰ ਸਾਹਿਬ ਦੀ ਧਰਤੀ ਦਾ ਬੈੱਡ ਜਾਫੀ ਆਕਾਸ਼ ਸੁਰ ਸਿੰਘ ਦੀ ਧਰਤੀ ਦਾ। ਬੱਲੇ, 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 ਮੇਲਾ ਗੂੰਜ ਉੱਠਿਆ, ਮੇਲਾ ਗੂੰਜਦਾ। ਓ ਬਹਿ ਜਾ, ਬਹਿ ਜਾ, ਹੋ ਗਈ ਮਿੱਤਰੋ। ਪਰ ਗੁਰਦੇਵ ਨੌਜਵਾਨ ਬੜਿਆ ਜੁੱਸੇ ਵਾਲਾ ਖਿਡਾਰੀ ਆ।
ਇਸ ਨਾਲ ਵਾਲਾ ਲੈ ਵੀ ਕਾਫੀ ਵਾਲਿਆ, ਉਹ ਗੱਗੀ ਹੈ ਨੌਜਵਾਨ। ਲਓ ਸਾਹਮਣੇ ਇੱਕ ਕੰਨੀ ਤੇ ਲੱਗਿਆ ਹੋਇਆ ਹੈ। ਇਧਰ ਗੁਰਜੰਟ ਦੁਬਈ ਵੱਲੋਂ ਵੱਡੇ ਪਿਆਰ, ਵੱਡੇ ਆਸ਼ੀਰਵਾਦ ਆਏ ਆ। ਕਿਸੇ ਵੇਲੇ ਮੁਹਾਂਦਰੇ ਮਿਲ ਜਾਂਦੇ ਮੇਰੇ ਮਿੱਤਰੋ। ਇੱਕ ਚੋਟੀ ਦੀ ਟੱਕਰ, ਅਨਮੋਲ ਸਿੰਘ ਮੋਹਲਾ, ਇਹਦਾ ਖੱਖ ਪਿੰਡ ਹੈ, ਜਿਹਨੇ ਆਹ ਟਰਾਈ ਕੀਤੀ ਹੈ ਮੇਰੇ ਮਿੱਤਰੋ। ਲਓ ਸਾਹਮਣੇ ਭਿੜਦੇ ਹੋਏ ਸਿੱਖ ਸਰਦਾਰ, ਇੱਕ ਪਾਸੇ ਜੱਟ ਨੂਰ, ਖਡੂਰ ਸਾਹਿਬ ਦੀ ਧਰਤੀ ਦਾ ਇੱਕ ਤਕੜਾ
ਲਓ ਗੁੱਡਾ ਕਹਿੰਦੇ ਭਮੋਈ ਵਾਲਾ ਕਬੱਡੀ ਪਾ ਰਿਹਾ, ਪੱਟਾਂ ਵਿੱਚ ਜਾਨ ਹੋਵੇ, ਡੋਲਿਆਂ ਤੇ ਮਾਣ ਹੋਵੇ, ਚੁੰਡੀ ਜਾਵੇ ਨਾ ਸਰੀਰ ਤੇ ਵੱਢੀ ਮਿੱਤਰੋ, ਫੇਰ ਖੇਡੀ ਜਾਂਦੀ ਹੈ ਕਬੱਡੀ ਮਿੱਤਰੋ। ਟੱਕਰ ਸਿਰੇ ਦੀ ਆ, ਹਾਨ ਨੂੰ ਹਾਨ ਭਿੜਦਿਆ ਖੇਡ ਮੈਦਾਨ ਵਿੱਚ। ਓ ਬੱਲੇ ਬੱਲੇ ਬੱਲੇ, ਚੜ੍ਹ ਗਿਆ ਅੱਠ ਦੀ ਪੁਲੀ ਦੇ ਪਤਾ, ਤਾੜੀ ਵੱਜੂ ਗੁਰਦਿੱਤ ਲਾਊ ਜੱਫਾ। ਨੰਬਰ ਕਹਿੰਦੇ ਗੁੱਡਾ ਭਮੋਈ ਵਾਲਾ ਆਪਣੀ ਟੀਮ ਦੇ ਵਾਸਤੇ
ਜੋੜਦਾ ਹੋਇਆ। ਭਿੰਦਰ ਮੱਲੀ ਜਰਮਨੀ, ਵੀਰ ਨੇ ਸਾਡੇ, ਜਿਉਂਦੇ ਰਹਿਣ। ਕਬੱਡੀ, ਗੱਗੋ ਬੂਹਾ ਪਿੰਡ ਹੈ, ਪਿਆਰੀ ਸਾਧ ਸੰਗਤ ਜੀ, ਆਹ ਨੌਜਵਾਨ ਦਾ ਚਾਰ ਜਾਫਿਆਂ ਵਿੱਚ ਵੇਖਾਂਗੇ ਤਾਂ ਹਲਕਾ ਟੱਚ ਤੇ ਪੁਆਇੰਟ ਐਸ ਵੇਲੇ ਰੇਡਰ ਦੇ ਹਿੱਸੇ ਹੈ। ਅਮਨ ਵਪਾਰੀ ਸਨਮਾਨ ਹਰਪਾਲ ਬਲੇਰ ਵੱਲੋਂ ਦਿੱਤੇ ਜਾਣਗੇ, ਪਰ ਟੀਨਾ ਕੋਹਾਲੇ ਵਾਲਾ ਐਸ ਵੇਲੇ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਲੈ ਵੀ ਮੰਨਿਆ ਢੋਲਣ ਵਾਲਿਆ, ਹੋ ਖਾਂ ਮੂਹਰੇ, ਫਿਰ ਦੱਸਾਂਗੇ ਸੰਗਤਾਂ ਨੂੰ, ਦਰਸ਼ਕਾਂ ਨੂੰ। ਪਰ ਸਾਹਮਣੇ ਟੱਚ ਡਬਲ ਤੇ ਪੁਆਇੰਟ ਐਸ ਵੇਲੇ ਰੇਡਰ ਦਾ ਹੈ। ਅਗਲੀ ਰੇਡ ਤੇ
ਬਣ ਜਾਂਦਾ, ਜਿਵੇਂ ਏਕਮ ਫਤਾਹਪੁਰ ਦੀ ਗੱਲ ਚੱਲਦੀ ਫਰੰਦੀਪੁਰ ਕੇ ਗੋਪੀ ਦੀ ਚੇਲੇ ਦੀ, ਇਹ ਤਾਬੇ ਦਾ ਚੇਲਾ ਬਣਾਉਂਦਾ ਮੇਲਾ। ਪਰ ਨੰਬਰ ਠੀਕ ਨੇ, ਸਭਰਾ ਪਿੰਡ ਵਾਲਾ ਕਬੱਡੀ ਪਾ ਰਿਹਾ। ਪਰਲੀ ਕੰਨੀ ਮੁੰਡਾ ਕਹਿੰਦੇ ਕੈਨੇਡਾ ਦੇ ਸਰੀ ਸ਼ਹਿਰ ਤੋਂ ਆਇਆ, ਮੱਲਾ ਢੋਲਣ ਪਿੰਡ ਵਾਲਾ, ਨਾਲ ਤਾਬੇ ਦਾ ਪੁੱਤਰ ਅਰਮਾਨ, ਗੁਰਦਿੱਤ, ਅਵਤਾਰ ਭਿੱਖੀਵਿੰਡ ਦਾ, ਆ ਤਾਬੇ ਦਾ ਪੁੱਤਰ, ਆ ਤਾਬੇ ਦਾ ਪੁੱਤਰ ਤੇ ਨੰਬਰ ਰੇਡਰ ਦੇ ਵਾਸਤੇ ਜੁੜਦਾ ਹੋਇਆ।
ਸਾਰੀ ਸੰਗਤ ਦਾ ਬਹੁਤ ਬਹੁਤ ਸਤਿਕਾਰ, ਸਮੁੱਚੇ ਨਗਰ ਫਰੰਦੀਪੁਰ ਦੀ ਸੰਗਤ ਵੱਲੋਂ ਸਾਰੀ ਸੰਗਤ ਦਾ ਸਤਿਕਾਰ। ਆ ਸੀ ਗੱਗੀ ਚੱਕ ਦੇਸ਼।
ਨੰਬਰ ਰੇਡਰ ਦਾ। ਮਹਾਂਪੁਰਸ਼ਾਂ ਵੱਲੋਂ ਬਹੁਤ ਵੱਡੇ ਪਿਆਰ ਤੇ ਬਹੁਤ ਵੱਡੇ
ਉਹਨਾਂ ਨੇ ਕਬੱਡੀ ਫਰੰਦੀਪੁਰ ਦਾ ਗੋਪੀ, ਨੰਬਰ ਰੇਡਰ ਦਾ। ਇੱਕ ਆਹ ਛੋਟੀ ਜਿਹੀ ਭੈਣ ਆਈ ਇਹਨੇ ਗਰਾਊਂਡ ਦਾ ਚੱਕਰ ਆ, ਰੂਬੀ, ਜ਼ਰੂਰ ਮਾਨ ਸਨਮਾਨ ਕਰਨਾ ਇਸ ਭੈਣ ਦਾ।
ਉੱਥੇ ਸਾਡੇ ਅਮਨ ਵਪਾਰੀ ਜੀ ਫਰੰਦੀਪੁਰ ਵਾਲੇ। ਚੰਨ ਮਾਤਾ ਗੁਜਰੀ ਦਾ, ਸੁੱਤਾ ਕੰਡੇ ਦੀ ਸੇਜ ਵਿਛਾਈ, ਸੀਨੇ ਨਾਲ ਤੇਗ ਲਾ ਲਈ ਯਾਰ।
ਜਦੋਂ ਯਾਦ ਪੁੱਤਰਾਂ ਦੀ ਮੰਨਾ ਢੋਲਣ ਇਹ ਕੈਨੇਡਾ ਦੀ ਧਰਤੀ ਤੇ ਪੱਕੇ ਤੌਰ ਦਾ ਵਸਨੀਕ ਹੈ। ਹਰ ਸਰਦੀਆਂ ਦਾ ਸੀਜ਼ਨ ਇਹ ਨੌਜਵਾਨ ਇੰਡੀਆ ਪੰਜਾਬ ਦੀ ਧਰਤੀ ਤੇ ਖੇਡਣ ਲਈ ਆਉਂਦਾ ਹੈ। ਲਓ ਹੁਣ ਪੱਕੇ ਤੌਰ ਤੇ ਇਹ ਤਾਬੇ ਸੁਰ ਸਿੰਘ ਦੀ ਇੱਕ ਲਾ ਟੌਪ ਦਾ ਜੱਫਾ ਕਮਾਲ ਕਰ ਗਿਆ ਮੇਰੇ ਮਿੱਤਰੋ। ਲਓ ਸਾਹਮਣੇ ਨੌਜਵਾਨ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਿਆ ਹੋਇਆ, ਇਹ ਹੈ ਜੱਟ ਖਡੂਰ ਸਾਹਿਬ ਦਾ ਨੌਜਵਾਨ, ਇੱਕ ਤਗੜਾ ਨੰਬਰ ਧੱਕੇ ਮਾਰਦਾ ਹੋਇਆ। ਚੜ੍ਹਦੇ ਪੰਜਾਬ ਦਾ ਚੜ੍ਹਦੀ ਕਲਾ ਵਿੱਚ ਰਹਿਣ ਵਾਲਾ ਨਗਰ, ਪਰ ਸਾਹਮਣੇ ਸਾਬਾ ਮਨੀਲਾ ਵਾਲਾ, ਸਾਬਾ ਢਿੱਲੋਂ ਨੌਜਵਾਨ ਸੁਰ ਸਿੰਘੀਆ ਤੇ ਦੂਸਰੇ ਪਾਸੇ ਗੋਡਾ ਭੰਬੋਈ ਵਾਲਾ ਤਗੜਾ ਨੰਬਰ ਆਪਣੀ ਟੀਮ ਦੇ ਹਿੱਸੇ ਜੋੜ ਗਿਆ। ਰੇਡ, ਚਾਰ ਖਿਡਾਰੀ ਤਿਆਰ ਬਰ ਤਿਆਰ ਨੇ। ਲੱਧੀ ਨੇ ਜਦੋਂ ਦੁੱਲਾ ਜੰਮਿਆ, ਧੁੰਮਾਂ ਪੈ ਗਈਆਂ ਜਹਾਨ ਵਿੱਚ ਸਾਰੇ, ਤੇ ਮੌਲਾ ਤੇਰੇ ਰੰਗ ਨੇ ਨਿਆਰੇ। ਲੱਧੀ ਨੇ ਜਦੋਂ ਦੁੱਲਾ ਜੰਮਿਆ, ਧੁੰਮਾਂ ਪੈ ਗਈਆਂ। ਲਓ ਸਾਹਮਣੇ ਮੈਦਾਨ ਵਿੱਚ ਕੀ ਇਸ਼ਾਰਾ ਰੇਡਰ ਦੇ ਵਾਸਤੇ ਜਾਂ ਸਟਾਪਰ ਦੇ ਵਾਸਤੇ? ਪਿਆਰ ਪਿਆਰ ਦੀ ਖੇਡ। ਰੈਫਰੀ ਸਾਹਿਬਾਨ ਕਰਨਗੇ ਸਾਡੇ ਵੀਰ।
ਟੀਨੇ ਪਾ ਵੀ ਕਬੱਡੀ, ਜਸ਼ਨ ਸਾਡੇ ਵੀਰ ਦਾ। ਤੇਜਪਾਲ ਕਾਸ ਸਿੰਘ ਬਾਦਲ ਫਰੰਦੀਪੁਰ ਵਾਲੇ ਦੇ ਨਾਲ ਹੈ। ਵੱਡੇ ਪਿਆਰ ਭੇਜੇ ਆ, ਪਰ ਜੁੜ ਜੀਏ ਕਬੱਡੀ ਦੇ ਨਾਲ। ਟੀਨਾ ਕੋਹਾਲੇ ਵਾਲਾ ਨੌਜਵਾਨ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਇੱਕੋ ਜਿਹੇ ਮੱਲ, ਇੱਕ ਪਾਸੇ ਆਕਾਸ਼ ਢਿੱਲੋਂ ਨੌਜਵਾਨ ਸੁਰ ਸਿੰਘ ਦੀ ਧਰਤੀ ਦਾ। ਲਓ ਜੱਫਾ ਲਾ ਕੇ ਬੈਂਕਿਆਂ ਵਾਲੇ ਬਾਜੂ ਦਾ ਤਰਾਸ਼ਿਆ ਚੇਲਾ ਮਾਲਕਾ। ਬਾਬਾ ਸੁਰ ਸਿੰਘ ਦੀ ਧਰਤੀ, ਬੈਂਕਿਆਂ ਵਾਲੇ ਬਾਜੂ ਦੇ ਜ਼ਿਕਰ ਹੁੰਦੇ ਆ। ਗੁਆਂਢ ਪਿੰਡ ਹੈ ਮੱਖੀ ਕਲਾਂ, ਮੱਖਣ ਸੰਧੂ ਵਰਗੇ ਦੁਨੀਆ ਦੇ ਸਟਾਰ ਖਿਡਾਰੀ, ਅਰਸ਼ ਪੂਹਲਿਆਂ ਵਾਲਾ। ਲਓ ਗੱਲਾਂ ਚੱਲਦੀਆਂ ਮੇਰੇ ਮਿੱਤਰੋ, ਫਰੰਦੀਪੁਰੀਏ ਗੋਪੀ ਦੀਆਂ। ਤੁਹਾਨੂੰ ਹੱਥ ਪਰ ਜਹਾਜ਼ ਬਣਾਤਾ ਉਹ।
ਲਓ, ਇਹ ਵੀ ਜਹਾਜ਼ ਬਣਾਉਂਦਾ, ਦੁਨੀਆ ਨੱਚ। ਉਧਰ ਸਰਦਾਰ ਸਰਜੀਤ ਸਿੰਘ ਜੀ ਸਰਪੰਚ ਸਿੰਘਪੁਰ ਵਾਲੇ ਨੇ ਵੱਡੇ ਪਿਆਰ, ਵੱਡੇ ਮਾਣ ਦਿੱਤੇ ਆ ਤੇ ਰਾਣਾ ਫਰੰਦੀਪੁਰ ਕੈਲਗਰੀ ਕੈਨੇਡਾ ਵਾਲਾ ਭਰਾ, ਉਹਨੇ ਬਹੁਤ ਵੱਡਾ
ਸੰਮੇ ਸ਼ਾਹ ਜੀ ਦੀ ਯਾਦ ਦੇ ਵਿੱਚ ਵੀ ਸੱਭਿਆਚਾਰ ਮੇਲਾ, ਖੇਡ ਮੇਲਾ ਹੁੰਦਾ ਹੈ। ਦੁੱਧ ਪੁੱਤ ਦੇ ਦਾਨੀ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੀ ਯਾਦ ਦੇ ਵਿੱਚ ਵੀ ਉਹ ਵੱਡਾ ਜੋੜ ਮੇਲਾ, ਵੱਡਾ ਖੇਡ ਮੇਲਾ ਕਰਵਾਇਆ ਜਾਂਦਾ ਹੈ। ਧੰਨ ਧੰਨ ਬਾਬਾ ਗੁਜਰ ਕੌਰ ਜੀ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਦਾ ਇਹ ਚੱਲਦਾ ਹੋਇਆ ਖੇਡ ਮੇਲਾ। ਗੱਗੀ ਚੱਕ ਦੇਸਰਾਜ ਵਾਲਾ ਹੈ ਤੇ ਨਾਲ ਕਹਿੰਦੇ ਜੀਵਨ ਇਹ ਖਾਰੇ ਖੈਰੇ ਪਿੰਡ ਵਾਲਾ ਹੈ। ਔਰ ਟੱਕਰ ਚੋਟੀ ਦੀ ਹੋਈ ਹੈ। ਪੁਆਇੰਟ ਇਸ ਸਮੇਂ ਰੇਡਰ ਦੇ ਹਿੱਸੇ ਹੈ। ਰਾਜਾ ਚੋਹਲਾ।
ਖੇਡ ਮੈਦਾਨ ਵਿੱਚ ਚਾਰੇ ਜਾਫੀ ਤਿਆਰ ਬਰ ਤਿਆਰ ਨੇ, ਰੇਡ ਪਈ ਹੋਈ ਆ ਤੇ ਨੌਜਵਾਨ ਕਿਸ਼ਨਗੜ੍ਹ ਦੀ ਧਰਤੀ ਦਾ। ਲਓ ਸਾਹਮਣੇ ਖਡੂਰ ਸਾਹਿਬ ਪ੍ਰਸਿੱਧ ਕੀਤਾ ਮੁੰਡੇ ਨੇ। ਵੇਖਾਂਗੇ ਚਾਰੇ ਜਾਫੀਆਂ ਦੇ ਵਿੱਚੋਂ ਕਿਹੜਾ ਜਾਫੀ ਲਾ ਤਗੜਾ ਜੱਫਾ ਨੰਬਰ ਆਪਣੀ ਟੀਮ ਦੇ ਵਾਸਤੇ ਜੋੜੂਗਾ। ਲਓ ਸਾਹਮਣੇ ਵੇਖਾਂਗੇ ਖੇਡ ਮੈਦਾਨ ਵਿੱਚ ਗੁਰਸਾਹਿਬ ਸਿੰਘ ਸਾਬਾ ਮੰਡੀਲਾ ਵਾਲਾ, ਇੱਕ ਪਾਸੇ ਮੰਡੀਲਾ ਵਾਲਾ ਸਾਬਾ, ਸੁਰ ਸਿੰਘ ਦੀ ਧਰਤੀ ਦੇ ਨੰਬਰ। ਵੇਖਾਂਗੇ ਖੇਡ ਮੈਦਾਨ ਵਿੱਚ ਕੀ ਇਸ਼ਾਰਾ ਪਿੰਡ ਕੇ ਦਾ।
ਰੈਫਰੀ ਦਾ ਫੈਸਲਾ। ਰੈਫਰੀ ਦਾ ਇਸ਼ਾਰਾ ਹੈ, ਪੁਆਇੰਟ ਰੇਡਰ ਦਾ, ਨੰਬਰ ਧਾਵੀ ਦਾ, ਨੰਬਰ ਰੇਡਰ ਦੇ ਹਿੱਸੇ ਹੈ। ਬੜਾ ਟੈਕਨੀਕਲ ਪੁਆਇੰਟ ਹੈ, ਕੋਈ ਨਹੀਂ, ਆਪਾਂ ਹੋਲਡ ਰੱਖ ਲਈਏ ਪੁਆਇੰਟ ਜ਼ਿਆਦਾ। ਰੈਫਰੀ ਦਾ ਇਸ਼ਾਰਾ ਤੇ ਨੰਬਰ ਰੇਡਰ ਦਾ ਹੈ।
ਕੀ ਫੈਸਲਾ ਹੋਊਗਾ ਖੇਡ ਮੈਦਾਨ ਵਿੱਚ ਕਿ ਸਿੰਘੋ ਆਪਣੇ ਬੱਚਿਆਂ ਨੂੰ ਸਰਹੰਦ ਵਿਖਾ ਲਿਓ, ਨੀਹਾਂ ਵਿੱਚ ਜਿੱਥੇ ਚਿਣੇ ਗਏ ਉਹ ਕੰਧ ਵਿਖਾ ਲਿਓ। ਉਹ ਕਦੇ ਵੀ ਸਾਕਾ ਭੁੱਲਣ ਯੋਗ ਨਹੀਂ। ਗੁਰੂ ਗੋਬਿੰਦ ਸਿੰਘ ਨੇ ਪਰਿਵਾਰ ਦੀ ਬਹੁਤ ਵੱਡੀ ਦੇਣ। ਫਿਰੋਜ਼ਪੁਰ ਕੇ ਕਹਿੰਦੇ ਰਾਜੂ ਕਬੱਡੀ ਪਾ ਰਿਹਾ, ਗੋਰਾ ਬਰਨਈ ਵਾਲਾ ਭਰਾ ਸਾਡਾ, ਉਹਨੇ ਵੱਡੇ ਸਤਿਕਾਰ ਦਿੱਤੇ, ਉਹਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਲਓ ਸਾਹਮਣੇ ਰਾਜੂ ਕਟੋਰੇ ਵਾਲੀ, ਫਰੰਦੀਪੁਰ ਮੇਲਾ ਬਣ ਗਿਆ, ਬੱਲੇ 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 ਮਾਰ ਮੋੜਾ। ਏ ਕਬੱਡੀ, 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 ਕਬੱਡੀ। ਰਾਜੂ, ਆਹ ਸਾਹਮਣੇ ਬੱਲੇ ਬੱਲੇ ਹੋਈ ਜਾਂਦੀ ਹੈ।
ਬੱਲੇ ਹੋਈ ਹੈ ਮੰਡਾਲੇ ਵਾਲੇ।
ਭੰਬੋਈ ਵਾਲਾ ਐਸ ਵੇਲੇ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਲਓ ਸਾਹਮਣੇ ਉੱਪਰ ਦੇ ਪੈਰ ਤੇ ਗਿੱਟੇ ਦਾ ਫੜਾਕ ਨੌਜਵਾਨ ਆਕਾਸ਼ ਨੇ ਟਰਾਈ ਕੀਤੀ, ਪਰ ਟੱਚ ਡਬਲ, ਪੁਆਇੰਟ ਰੇਡਰ ਦੇ ਹਿੱਸੇ।
ਮੂਹਰੇ ਮੈਂ ਕਹਿ ਗੱਗੀ ਨੂੰ, ਮੈਂ ਕਹਿ ਦਿਆਂ ਅਨਮੋਲ ਮੋਲੇ ਨੂੰ, ਆਹ ਮੁੰਡੇ ਨੂੰ ਡੱਕਣਾ ਪੈਣਾ ਮੇਰੇ ਮਿੱਤਰੋ। ਲਓ ਸਾਹਮਣੇ ਗੁਰੂ ਦੇ ਖਾਲਸੇ ਭਿੜਦੇ ਹੋਏ, ਪਰ ਸਾਹਮਣੇ ਜੱਟ ਖਡੂਰ ਸਾਹਿਬ ਦੀ ਧਰਤੀ ਦਾ ਇੱਕ ਤਕੜਾ ਨੰਬਰ ਜੋੜ ਗਿਆ ਹੈ।
ਢਿੱਲੋਂ, ਲਓ ਸਾਹਮਣੇ ਉਹਨੇ ਮਾਰੀ ਜਦੋਂ ਛਾਲ ਲਾ ਕੇ ਜ਼ੋਰ ਪੱਟਾਂ ਨਾਲ, ਅੱਖ ਦੀ ਝਮਕ ਨਾਲ ਕਮਾਲ ਜਿਹਾ ਹੋ ਗਿਆ। ਇੱਕ ਪਾਸੇ ਟੀਨਾ ਕੋਹਾਲੇ ਵਾਲਾ, ਦੂਸਰੇ ਪਾਸੇ ਮੰਨਾ ਢੋਲਣ ਪਿੰਡ ਵਾਲਾ ਮੁੰਡਾ ਹੈ। ਟਰਾਈ ਕੀਤੀ ਪਰ ਸਾਹਮਣੇ ਪੁਆਇੰਟ
ਫਰੰਦੀ ਵਾਲੇ ਮਨਦੀਪ ਦੁੱਲਾ ਆ ਗਿਆ ਗੱਗੂ।
ਲਓ ਸਾਹਮਣੇ ਕਹਿੰਦੇ ਦੁੱਲਾ ਕਬੱਡੀ ਪਾ ਰਿਹਾ, ਚਾਰ ਖਿਡਾਰੀ ਤਿਆਰ ਨੇ, ਇੱਕ ਕੰਨੀ ਵੇਖਾਂਗੇ ਖੇਡ ਮੈਦਾਨ ਦੇ ਨੌਜਵਾਨ, ਪਰ ਨੰਬਰ ਰੇਡਰ ਦੇ ਵਾਸਤੇ ਜੁੜਦਾ ਹੋਇਆ।
ਇਹ ਹਰਜੀਤ ਹੋਣਾਂ ਦੇ ਪਿੰਡ ਦਾ ਹੈ। ਲੋ ਤਗੜਾ ਨੰਬਰ। ਨਗਰ ਗੱਲਾਂ ਚੱਲ ਗਿਆ ਮੇਰੇ ਮਿੱਤਰੋ, ਫਰੰਦੀਪੁਰ ਦੀ ਧਰਤੀ ਦੇ ਛੋਟਾ ਟਾਰਜ਼ਨ, ਆਓ ਸਾਹਮਣੇ ਛੋਟਾ ਗੁਰਦਿੱਤ, ਉਖੜ ਦੇ ਪੈਰ ਦੇ ਸਾਹਮਣੇ ਪੁਆਇੰਟ ਰੇਡਰ ਦੇ ਹਿੱਸੇ ਹੈ। ਬੜਾ ਚੋਟੀ ਦਾ ਮੈਚ ਖੇਡਿਆ ਜਾ ਰਿਹਾ ਹੈ। ਮੰਨੇ ਦੀ ਕਬੱਡੀ ਪੈਣ ਜਾ ਰਹੀ। ਕੀ ਬਣਦਾ, ਇਹ ਗੱਲ ਸਮੇਂ ਤੇ ਮੁੱਕਣੀ ਹੈ। ਪਹਿਲਾਂ ਫਰੰਦੀਪੁਰੀਆ ਜਹਾਜ਼ ਬਣਾਏ ਮੁੰਡੇ ਨੇ। ਲਓ ਚਾਰ ਗੱਗੀ ਚੱਕ ਦੇਸ ਰਾਜ, ਇੱਕ ਕੰਨੀ ਦੇ ਹੈ ਅਨਮੋਲ ਵਰਗੇ। ਆਓ ਸਾਹਮਣੇ ਟੱਕਰ ਚੋਟੀ ਦੀ ਮੇਰੇ ਮਿੱਤਰੋ, ਲੱਗਿਆ ਪਿਆ ਜ਼ੋਰ, ਨੰਬਰ ਜਾਫੀਆਂ ਦਾ। ਨੰਬਰ ਗੱਗੀ ਚੱਕ ਦੇਸ ਰਾਜ, ਇੱਕ ਲਾ ਟੌਪ ਦਾ ਜੱਫਾ, ਕਮਾਲ ਕਰ ਗਿਆ ਮੇਰੇ ਮਿੱਤਰੋ।
ਰਾਣੇ ਜੱਬ ਖਡੂਰ ਸਾਹਿਬ ਵਾਲਾ ਅਗਲੀ ਕਬੱਡੀ ਪਾ ਰਿਹਾ ਨੌਜਵਾਨ। ਇਹ ਘੋੜੇ ਦਾ ਜੇਤੂ ਆ। ਨਿਹਾਲ ਸਿੰਘ ਵਾਲੀ ਮੰਡੀ ਵਿੱਚ ਜਿੱਥੇ ਫਰੰਦੀਪੁਰ ਕੇ ਗੋਪੀ ਦੀ ਵੱਡੀ ਐਂਟਰੀ ਹੋਈ, ਵੱਡਾ ਮੇਲਾ ਕਰਾਇਆ ਸਾਡੇ ਭਰਾਵਾਂ ਨੇ। ਸਵਰਨਾ ਰਾਊਕੇ, ਮਨਦੀਪ ਧਾਮੀ ਆਸਟ੍ਰੇਲੀਆ ਵਾਲਾ ਮਾਣ ਕਰਦਾ। ਇਧਰ ਜੱਪ ਦੀ ਪਈ ਹੋਈ ਰੇਡ ਤੇ ਨੰਬਰ ਰੇਡਰ ਦੇ ਵਾਸਤੇ ਜੋੜਦਾ ਹੋਇਆ। ਮੈਚ ਸਿਰੇ ਦਾ, ਗੁਰਦੇਵ ਫਰੰਦੀਪੁਰੀਆ ਮੈਦਾਨ ਵਿੱਚ ਅਗਲੀ ਕਬੱਡੀ ਪਾਉਣ।
ਲੈ ਕੇ ਪਰਮਾਤਮਾ ਦਾ ਨਾਂ ਗੁਜ਼ਰੀ, ਗੰਗੂ ਦੀਆਂ ਗੱਲਾਂ ਵਿੱਚ ਆ ਕੇ ਤੁਰ ਪਈ, ਬੱਚਿਆਂ ਨੂੰ ਉਂਗਲਾਂ ਫੜਾ ਕੇ ਤੁਰ ਪਈ। ਲਓ ਸਾਹਮਣੇ ਦੇਵ ਹੈ ਫਰੰਦੀਪੁਰੀਆ ਨੌਜਵਾਨ, ਟੱਕਰ ਸਾਹਮਣੇ ਵਾਹ ਵੀ ਛੋਟੇ ਗੁਰਦਿੱਤ ਦੇ ਨਾਲ ਹੋਈ ਹੈ, ਪਰ ਸਾਹਮਣੇ ਪੁਆਇੰਟ ਰੇਡਰ ਦੇ ਹਿੱਸੇ ਹੈ। ਦੁੱਲਾ ਨੌਜਵਾਨ ਗੱਗੋਪੁਰ ਦੀ ਧਰਤੀ ਦਾ, ਹਰਜੀਤ ਹੋਣਾਂ ਦੇ ਪਿੰਡ ਦਾ ਨੌਜਵਾਨ ਐਸ ਸਮੇਂ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਨਿਸ਼ਾਨ ਢਿੱਲੋਂ, ਢਿੱਲੋਂ ਬੈਰੀਗੇਡ ਦੀ ਗੱਲ ਚੱਲਦੀ ਹੈ। ਇਹ ਤਾਬੇ ਸੁਰ ਸਿੰਘੀਏ ਦਾ ਤਰਾਸ਼ਿਆ ਹੋਇਆ ਚੇਲਾ ਮਾਲਕਾ ਹੈ, ਪਰ ਸਾਹਮਣੇ ਕੀ ਇਸ਼ਾਰੇ ਹੋਏ ਹੈ। ਬਾਹਰੋਂ ਸੰਗਤ ਨੂੰ ਬੇਨਤੀ, ਕਿਸੇ ਨੇ ਡਿਸੀਜਨ ਨਹੀਂ ਦੇਣਾ। ਬਹੁਤ ਬਹੁਤ ਸਤਿਕਾਰ ਭਿੰਦੇ ਮੀਰਪੁਰੀਏ ਭਰਾ ਦਾ ਵੀ ਧੰਨਵਾਦ। ਸਮੁੱਚੇ ਮਾਲਾਬਾਦ ਬੈਰੀਗੇਡ ਸਾਰੇ ਵਰਕਰ ਵੀ ਦਾ ਸਤਿਕਾਰ। ਲੈ ਵੀ ਕਾਲੀਆਂ ਵਾਲਾ ਵੇਖ ਸਾਹਮਣੇ ਸੁਖਮਨ ਆ ਗਿਆ ਬਿਆਸ।
ਲਓ ਸਾਹਮਣੇ ਸੁਖਮਨ ਕਹਿੰਦੇ ਬਿਆਸ ਵਾਲਾ ਕਬੱਡੀ ਪਾ ਰਿਹਾ ਖੇਡ ਮੈਦਾਨ ਵਿੱਚ। ਜਿੰਨਾ ਚਿਰ ਪੈਂਦੀ ਨਹੀਂ ਕਬੱਡੀ 'ਚ ਪਟਾਕੇ, ਓਨਾ ਚਿਰ ਆਉਂਦਾ ਨਹੀਂ ਸਵਾਦ ਮਿੱਤਰੋ। ਰਾਜੇ ਖੇਲੇ ਜਦੋਂ ਵੱਡੇ ਮੱਲ ਭਿੜਦੇ, ਫਿਰ ਦੂਰ ਦੂਰ ਤੱਕ ਆਉਂਦੀ ਆਵਾਜ਼ ਮਿੱਤਰੋ। ਇਹ ਫਰੰਦੀਪੁਰ ਦੀ ਧਰਤੀ ਮੈਂ ਕਹਿੰਦਾ ਨਾ ਵੀ ਕਰਮ ਵਾਲੀ ਭਾਗ ਵਾਲੀ ਆ, ਜਿਹਨੇ ਕਈ ਖਿਡਾਰੀ ਸਾਡੀ ਮਾਂ ਖੇਡ ਕਬੱਡੀ ਦੀ ਝੋਲੀ ਪਾਤੇ ਆ। ਔਰ ਫਰੰਦੀਪੁਰ ਕੇ ਗੋਪੀ ਨੇ ਘੋੜੇ ਘੋੜੇ ਵੀ ਰੱਖ ਲਏ ਆ, ਉੱਥੇ ਮੁੰਡੇ ਸ਼ਾਮ ਸਵੇਰੇ ਮਿਹਨਤ ਵੀ ਲਾਉਂਦੇ ਆ। ਇਹ ਮਾਲਕ ਦੀ ਮਿਹਰ ਤੋਂ ਬਿਨਾਂ ਕੁਝ ਨਹੀਂ ਹੋ ਸਕਦਾ। ਇਹ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਹੀ ਸਾਰਾ ਕੁਝ ਚੱਲਦਾ।
ਅਖਾੜਾ ਪਾਤਸ਼ਾਹ ਬਣਿਆ ਹੋਇਆ ਹੈ। ਘਰਾਂ ਦੇ ਲਾਗੇ ਦਾ ਇੱਕ ਸੁੱਖ ਭੰਗਾਲਿਆ ਹੋਇਆ, ਅਖਾੜਾ ਪਾਤਸ਼ਾਹ ਬਣਿਆ ਹੋਇਆ ਹੈ। ਰੋਜ਼ਾਨਾ ਮਿਹਨਤਾਂ ਲੱਗਦੀਆਂ ਹੈ। ਸੱਚੇ ਪਾਤਸ਼ਾਹ ਦੀ ਕਿਰਪਾ ਹੈ, ਗੁਰੂ ਸਾਹਿਬਾਨਾਂ ਦੀ ਚਲਾਈ ਹੋਈ ਪ੍ਰਥਾ, ਅਖਾੜਾ ਪਾਤਸ਼ਾਹ। ਗੱਲ ਸਿੰਘਪੁਰੀਏ ਭਰਾ ਦਾ ਵੀ ਧੰਨਵਾਦ ਹੈ। ਸਿੰਘਪੁਰੀਆ ਗਾਹਲਾ ਵੀ ਆਇਆ ਹੋਇਆ ਹੈ। ਸਾਰੀ ਸੰਗਤ ਦਾ ਸਤਿਕਾਰ। ਗੁੱਡਾ ਭੰਬੋਈ ਵਾਲਾ, ਭੰਬੋਈ ਤੇ ਧੰਦੋਈ ਦੋ ਪਿੰਡ ਪ੍ਰਸਿੱਧ ਕੀਤੇ ਆ ਗੱਭਰੂ ਨੇ। ਪਰ ਸਾਹਮਣੇ ਅਰਮਾਨ ਢਿੱਲੋਂ ਨੌਜਵਾਨ, ਤਾਬੇ ਸੁਰ ਸਿੰਘ ਜੀ ਦਾ ਸੁਪੁੱਤਰ, ਪਿਤਾ ਪਰ ਪੂਤ ਨਸਲ ਪਰ ਘੋੜਾ, ਬਹੁਤਾ ਨਹੀਂ ਤੇ ਥੋੜ੍ਹਾ ਥੋੜ੍ਹਾ। ਚੋਟੀ ਦਾ ਮੈਚ ਖੇਡਿਆ ਜਾ ਰਿਹਾ ਹੈ। ਰਾਜੂ ਆ ਗਿਆ ਕਟੋਰੇ ਵਾਲਾ, ਫਿਰੋਜ਼ਪੁਰੀਆ ਮੁੰਡਾ ਸਾਹਮਣੇ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਗੱਗੀ ਹੈ ਇਰਾਦਾ ਜਾਂ ਕਹਿ ਦੇ ਹਿਮਾਲਿਆ ਪਰਬਤ ਫਰੰਦੀਪੁਰੀਏ ਗੋਪੀ ਨੂੰ।
ਚਾਰ ਜਾਫੀ ਤਿਆਰ ਨੇ, ਚੌਂ ਦੀ ਘੁੰਮਦੀ ਚੈਨ ਆ, ਟੀਨੇ ਦੀ ਪਈ ਰੇਡ। ਗੁਰਦਿੱਤ, ਗੁਰਦਿੱਤ ਖਡੂਰ ਸਾਹਿਬ ਵਾਲਾ ਕਿਤੇ ਕੋਸ਼ਿਸ਼ ਕਰ ਰਿਹਾ, ਕਦੇ ਵੱਡੇ ਗੁਰਦਿੱਤ ਦੀ ਗੱਲ ਨਾ ਕਦੇ ਛੋਟਾ ਗੁਰਦਿੱਤ ਸੱਤੂ ਹੋਣਾ ਪੇਂਡੂ ਮੇਰੇ ਮਿੱਤਰੋ। ਉਧਰ ਸੁੱਖਾ ਕੰਗ ਕੱਲੇ ਵਾਲੀ ਤੱਕਦਾ ਤੇ ਗੁਰਲਾਲ ਵੀ ਪੁੱਜਿਆ ਖਡੂਰ ਸਾਹਿਬ ਵਾਲਾ। ਇਹ ਮੈਚ ਕਾਹਦਾ, ਪੂਰੇ ਚਿੱਬ ਨਿਕਲੀ ਜਾਂਦੇ ਮੈਚ ਵਿੱਚ।
ਲਾਹੌਰੀ ਮੱਲ ਵਾਲੇ ਭਲਵਾਨ ਦਾ, ਰਾਣਾ ਲਾਹੌਰੀ ਮੱਲ, ਹੈਪੀ ਲਾਹੌਰੀ ਮੱਲ, ਸਾਡੀ ਮਾਂ ਖੇਡ ਕਬੱਡੀ ਦੇ ਅਣਮੁੱਲੇ ਹੀਰੇ ਆ। ਲਓ ਜੱਪ ਕਬੱਡੀ ਪਾ ਰਿਹਾ ਮੇਰੇ ਮਿੱਤਰੋ, ਖਡੂਰ ਸਾਹਿਬ ਦੀ ਧਰਤੀ ਹੈ। ਲਓ ਵੀ ਅਰਸ਼ ਬੁੱਟਣ ਵਾਲੀਆ, ਇਹ ਸਾਹਮਣੇ ਨੌਜਵਾਨ ਗੁੱਟ ਫੜਨ ਦੀ ਕੋਸ਼ਿਸ਼ ਕੀਤੀ ਹੈ। ਇਹ ਵੱਜੀ ਹੋਈ ਕੈਂਚੀ, ਉਖੜਦੇ ਪੈਰ, ਪੁਆਇੰਟ ਰੇਡਰ ਦੇ ਹਿੱਸੇ ਜੁੜ ਗਿਆ।
ਉਧਰ ਅਰਜਨ ਪ੍ਰੀਤ, ਅਰਜਨ ਲਵਪ੍ਰੀਤ, ਜਥੇਦਾਰ ਬਾਬਾ ਤਰਸੇਮ ਸਿੰਘ ਦਾ ਦੋਧੀ ਦਾ ਪੁੱਤਰ ਆ। ਉਹਨਾਂ ਦੀ ਚੜ੍ਹਦੀ ਕਲਾ ਲਈ ਮਹਾਂਪੁਰਸ਼ ਨੇ ਬਹੁਤ ਵੱਡੇ ਪਿਆਰ ਦੇ ਜਥੇਦਾਰ ਹਰਦੇਵ ਸਿੰਘ ਵੀ ਆਏ ਆ। ਸੁਰ ਸਿੰਘ ਵਾਲੇ ਜੀ ਆਇਆਂ ਨੂੰ। ਲਾਡੀ ਸਭਰਾ ਦੀ ਪਈ ਹੋਈ ਰੇਡ, ਚਾਰੇ ਜਾਫੀ ਤਿਆਰ ਨੇ ਕਿ ਕਬੱਡੀ ਦੇ ਮੈਦਾਨ ਵਿੱਚ ਹੋਣਗੀਆਂ ਟੱਕਰਾਂ, ਖਾਧੀਆਂ ਖੁਰਾਕਾਂ ਦਾ ਪਤਾ ਅੱਜ ਲੱਗੂਗਾ। ਪੱਟ ਤੇ ਮਾਰ ਥਾਪੀ, ਖੜ੍ਹੀ ਕਰ ਉਂਗਲੀ, ਧਾਵੀ ਜਦੋਂ ਸ਼ੇਰ ਵਾਂਗੂ ਗੱਜੂਗਾ, ਜਾਫੀ ਜਦੋਂ ਲਾਊ ਜੱਫਾ ਪਾਊ ਭੰਗੜਾ, ਵਾਕਈ ਮੈਦਾਨ 'ਚ ਬਾਹਲਾ ਹੀ ਫੱਬੂਗਾ। ਤਰਸੇਮ ਮਾਹਲਾ ਸੁਰ ਸਿੰਘ ਦਾ ਗਹਿ ਗੱਡਵਾਂ ਧੰਨਾ, ਬਹੁਤ ਸੁੰਦਰ ਗਰਾਊਂਡ ਭਰਾ ਨੇ ਤਿਆਰ ਕੀਤੀ ਆ ਉਹਦੇ ਸਾਰੇ ਵਰਕਰਾਂ ਦਾ। ਲਓ ਸਾਹਮਣੇ ਪਈ ਉਧਰ ਇੰਦਰ ਮੱਲੀ ਤੇ ਨਾਲ ਕਹਿੰਦੇ ਸਾਡਾ ਮੱਲੀ ਬਾਕਸਰ ਗਰੁੱਪ ਵਾਲਾ ਭਰਾ।
ਨਿਸ਼ਾਨ ਬਰਨੋਈ ਸਾਡੇ ਵੀਰ ਦਾ।
ਦੱਸੀ ਜੋ ਯਾਰ।
ਗੋਰਾ ਬਰਨੋਈ, 16 ਸਾਊਦੀ ਤੇ ਬਾਅਦ ਸਾਊਦੀ ਅਰਬ। ਸਾਰੇ ਵੀਰਾਂ ਦਾ ਸਤਿਕਾਰ, ਵੱਡੇ ਪਿਆਰ ਵੀ ਭੇਜੇ ਆ। ਲਓ ਸਾਹਮਣੇ ਸੁਖਮਨ ਬਿਆਸ ਵਾਲਾ ਕਬੱਡੀ ਪਾ ਰਿਹਾ ਮੇਰੇ ਮਿੱਤਰੋ, ਤੇ ਸਾਬਾ ਹੈ ਮਨੀਲਾ ਵਾਲਾ, ਗਿੱਟਾ ਫੜਨ ਦੀ ਕੋਸ਼ਿਸ਼ ਕੀਤੀ ਸੀ ਪਹਿਲਾਂ, ਇਹ ਸਾਹਮਣੇ ਲੱਗ ਗਿਆ ਲੱਤੀਂ ਮੁੰਡਾ, ਪਰ ਸਾਹਮਣੇ ਪੁਆਇੰਟ ਰੇਡਰ ਦੇ ਹਿੱਸੇ ਆਏ।
ਉਧਰ ਗੋਲਡੀ ਮੱਲ੍ਹੀ ਹੋਣੀਂ ਆਏ ਹੋਏ, ਸਾਡੇ ਕੁਲਬੀਰ ਮੱਲ੍ਹੀ ਸਾਹਿਬ ਦਾ, ਇੰਦਰ ਮੱਲ੍ਹੀ ਵੀਰ ਦਾ ਸਤਿਕਾਰ। ਪਰ ਸਾਹਮਣੇ ਜੁੜਦੀ ਹੈ ਕਬੱਡੀ ਦੇ ਨਾਲ, ਆਹ ਸਾਹਮਣੇ ਰੇਡ ਪੈ ਗਈ ਹੈ, ਕਾਲੀ ਵਾਲਾ ਚੱਕ ਲਾ ਬਾਈ।
ਲਓ ਸਾਹਮਣੇ ਕਹਿੰਦੇ ਕਬੱਡੀ ਪਈ ਹੋਈ ਆ, ਇਹ ਦੁੱਲਾ ਗੱਗੂ ਬੋਲੇ ਵਾਲਾ, ਚਾਰੇ ਜਾਫੀ ਤਿਆਰ ਨੇ, ਗੱਗੂ ਬੋਲੇ ਦੀ ਪਈ ਹੋਈ ਰੇਡ। ਲਓ ਸਾਹਮਣੇ ਵੇਖਾਂਗੇ ਖੇਡ ਮੈਦਾਨ ਵਿੱਚ ਚਾਰੇ ਜਾਫੀ ਤਿਆਰ ਬਰ ਤਿਆਰ ਨੇ, ਪਈ ਹੋਈ ਰੇਡ। ਲਓ ਮੁਕਾਬਲਾ ਸਖਤ ਨਹੀਂ, ਨੰਬਰ ਰੇਡਰ ਦਾ।
ਜੰਗ ਦਾ ਮੈਦਾਨ ਭਾਵੇਂ ਖੇਡ ਦਾ ਮੈਦਾਨ, ਰਾਜੇ ਖੇਲੇ ਤਲੀ ਤੇ ਟਿਕਾਉਣੀ ਪੈਂਦੀ ਜਾਨ। ਚਿੱਬ ਕੱਢ ਕੇ ਯਾਰਾਂ ਨੇ ਫੱਟੇ ਚ ਕਿੱਲ ਗੱਡ ਕੇ ਕੀਤੀ ਠੋਕ ਕੇ ਤਸੱਲੀ ਵਾਲੀ ਝੱਟ ਮਿੱਤਰੋ। ਰਾਜੇ ਖੇਲੇ ਅੱਤ ਦਾ ਵੀ ਸਿਰਾ ਹੋ ਗਿਆ, ਅੱਜ ਝੜ ਗਈ ਸਿਰੇ ਨਾਲੋਂ ਕੰਡ ਮਿੱਤਰੋ। ਉਧਰਲੇ ਪਾਸੇ ਗੁਰਦੇਵ ਫਰੰਦੀਪੁਰੀਆ ਤੇ ਕਾਏ ਸੁਰ ਸਿੰਘ ਦੀ ਧਰਤੀ ਤੇ ਕੋਸ਼ਿਸ਼ ਕਰ ਰਿਹਾ। ਸੋਨੂ ਸੋਹਲ ਵੀ ਸਾਡਾ ਵੀਰ ਆਇਆ, ਇਹ ਵੀ ਬੋਲ ਬੋਲੂ ਸਾਡੀ ਖੇਡ ਕਬੱਡੀ ਲਾਉਣ ਵਾਲਾ।
ਜੱਟ ਦੀਆਂ ਦੋ ਕਬੱਡੀਆਂ ਜਿਹੜੀਆਂ, ਜੱਪ ਦੀਆਂ ਦੋ ਰੇਡਾਂ, ਚਮਕੌਰ ਦੁਬਈ ਤੇ ਗੁਰਦੇਵ ਹਾਂਗਕਾਂਗ ਕਹਿੰਦੇ ਆ, 1000 ਦੀਆਂ ਪੈਣਗੀਆਂ, ਪਰ ਉਧਰ ਲਾਈਵ ਚੱਲਦਾ ਏ। ਲਓ ਜੀਵਨ ਕਬੱਡੀ ਪਾ ਰਿਹਾ ਮੇਰੇ ਮਿੱਤਰੋ, ਖਹਿਰਾ ਪਿੰਡ ਹੈ, ਗੱਗੀ ਹੋਖਾ ਮੂਹਰੇ, ਚੱਕ ਦੇ ਸਵਾਸ ਪਿੰਡ ਹੈ, ਪਰ ਹਰ ਸ਼ੈ ਬੁੱਕਣ ਵਾਲੀ ਆ। ਇਹ ਸਾਹਮਣੇ ਵੱਜਦੇ ਧੱਕੇ, ਵੱਜਦੀਆਂ ਟੱਕਰਾਂ ਮੇਰੇ ਮਿੱਤਰੋ, ਪੁਆਇੰਟ ਰੇਡਰ ਦੇ ਹਿੱਸੇ ਹੈ। ਲੈ ਵੀ ਸੋਨੂ ਸੋਹਲ, ਗੁੱਡਾ ਭੰਬੋਈ ਵਾਲਾ ਕਬੱਡੀ।
ਲਓ ਕਹਿੰਦੇ ਉਧਰ ਗੁੱਡਾ ਭੰਬੋਈ ਵਾਲਾ ਕਬੱਡੀ ਪਾ ਰਿਹਾ ਹੈ ਕਿ ਚਾਰ ਜਾਫੀ ਤਿਆਰ ਬਰ ਤਿਆਰ ਨੇ। ਇੱਕ ਕੰਨੀ ਤੇ ਕਹਿੰਦੇ ਸਾਬਾ ਮਨੀਲਾ ਵਾਲਾ, ਪਰ ਆ ਛੋਟਾ ਗੁਰਦਿੱਤ, ਉਹ ਛੋਟਾ ਗੁਰਦਿੱਤ ਹੋ ਗਿਆ ਸਾਹਮਣੇ, ਇੱਕੋ ਜਿਹੇ ਸਰੀਰ, ਉਖੜਦੇ ਪੈਰ, ਉਹ ਰੱਖਿਆ ਧੌਣ ਤੇ ਹੱਥ, ਹੁੰਦੀ ਹੋ ਬੱਲੇ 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 ਬੱਲੇ। ਮਾਝੇ ਵਾਲੇ ਮੈਚ ਦਾ ਸਵਾਦ ਆ ਤੇ ਇੱਕ ਤਾੜੀ ਮਾਰ ਦਈਏ।
ਲਓ ਤਾੜੀਆਂ ਵੱਜਣਗੀਆਂ ਰਾਜੂ ਪਾ ਖਾਂ ਕਬੱਡੀ ਕਟੋਰੇ ਵਾਲਿਆ। ਸਾਡਾ ਕਬੂਤਰ ਪੱਗੜੀ ਵਾਲਾ ਖੁਸ਼ ਹੈ, ਰੌਣਕਾਂ ਬਹਾਰਾਂ ਫਰੰਦੀਪੁਰ ਦੀ ਧਰਤੀ ਤੇ ਲੱਗੀਆਂ ਹੋਈਆਂ। ਜਗਤ ਮਾਤਾ ਧੰਨ ਧੰਨ ਮਾਤਾ ਗੁਜਰ ਕੌਰ ਜੀ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਦੀ ਸ਼ਹਾਦਤ ਨੂੰ ਪ੍ਰਣਾਮ। ਸਾਹਮਣੇ ਸੁੱਖਾ ਨੌਜਵਾਨ ਭੰਗਾਲੇ ਵਾਲਾ ਮੁੰਡਾ, ਆਹ ਸਾਹਮਣੇ ਖੁਰਦੇ ਪੈਰ, ਪੁਆਇੰਟ ਰੇਡਰ ਦੇ ਹਿੱਸੇ ਹੈ। ਟੀਨਿਆ ਪਾ ਵੀ ਕਬੱਡੀ ਕੋਹਾਲੇ ਵਾਲਿਆ ਤੇ ਸੋਨੂ ਸੋਹਲ।
ਲਓ ਸਾਹਮਣੇ ਟੀਨਾ ਕਬੱਡੀ ਪਾ ਰਿਹਾ ਹੈ, ਮੋਹਲਾ ਵੀ ਆਇਆ ਸਾਡਾ ਵੀਰ ਤੇ ਜੀਤ ਵੀ ਆਇਆ ਗੱਗੋ ਬੋਹੇ ਵਾਲਾ, ਪਰ ਇੱਧਰ ਟੀਨੇ ਦੀ ਕਬੱਡੀ। ਲੈ ਬਈ ਸਾਬਿਆ ਲੱਗ ਟੁੱਟ ਕੇ ਆ ਅਵਤਾਰ ਭਿੱਖੀਵਿੰਡ ਵਾਲਾ ਕਿ ਤੱਤੀ ਤਵੀ ਤੇ ਬਹਿ ਜਾਣਾ, ਮੰਨ ਕੇ ਡਾਢੇ ਰੱਬ ਦਾ ਭਾਣਾ, ਸਿੱਖ ਕੌਮ ਦੇ ਮੋਢੀ ਦੀ 1.25 ਲੱਖ ਚ ਜਿਹੜਾ ਖੜਿਆ, ਆਏ ਅਸੀਂ ਉਹਦੀ ਨਗਰੀ ਦੇ ਜਿਹਨੇ ਸੀਸ ਤਲੀ ਤੇ ਧਰਿਆ।
ਸੀਸ ਤਲੀ ਤੇ ਧਰਿਆ। ਆਹ ਜੱਟ ਦੀ ਕਬੱਡੀ, 1000 ਦੀ ਰੇਡ ਆ ਮੇਰੇ ਮਿੱਤਰੋ, ਚਮਕੌਰ ਦੁਬਈ ਤੇ ਗੁਰਦੇਵ ਹਾਂਗਕਾਂਗ। ਵੱਡੇ ਪਿਆਰ ਇਹਨਾਂ ਲਫ਼ਜ਼ਾਂ ਨੂੰ ਖੁਸ਼ ਹੋ ਕਰਕੇ ਭੇਜੇ ਆ। ਆਹ ਕਬੱਡੀ 1000 ਦੀ ਇੱਕ ਪੈ ਗਈ ਹੈ, ਇੱਕ ਹੋਰ ਬਾਕੀ ਹੈ। ਬਾਬਾ ਜੀ ਬਾਬਾ ਮਨਜੀਤ ਸਿੰਘ ਦੀ ਕਾਰ ਸੇਵਾ, ਦਿੱਲੀ ਵਾਲੇ ਮਹਾਂਪੁਰਸ਼ ਆਪ ਆਨੰਦ ਮਾਣ ਰਿਹਾ ਮਾਂ ਖੇਡ ਕਬੱਡੀ ਦਾ। ਨਾਲ ਬਾਬਾ ਜੀ ਬਾਬਾ ਨਿਰਮਲ ਸਿੰਘ ਮਾਊ ਸਾਹਿਬ ਵਾਲੇ ਆ, ਸਾਰੀ ਸੰਗਤ ਦਾ ਸਤਿਕਾਰ, ਇਲਾਕੇ ਭਰ ਦੀ ਸੰਗਤ ਆਈ ਹੈ। ਲੈ ਵੀ ਫਰੰਦੀਪੁਰੀਆ ਜੱਟਾ, ਕੋਈ ਵੀ ਪ੍ਰਾਣੀ, ਜਿੰਨੀ ਵੀ ਸੰਗਤ ਜੁੜੀ ਹੈ, ਕੋਈ ਵੀ ਪ੍ਰਾਣੀ ਉੱਠ ਕੇ ਨਹੀਂ ਗਿਆ, ਖੇਡ ਮੇਲਾ ਦੇਖ ਰਹੇ ਆ, ਸਾਰੀ ਸੰਗਤ ਦਾ ਸਤਿਕਾਰ। ਲਓ ਸਾਹਮਣੇ ਗੁਰਦਿੱਤ, ਆਹ ਛੋਟਾ ਟਾਰਜ਼ਨ ਤੇ ਦੂਸਰੇ ਪਾਸੇ ਸੁਖਮਨ ਹੈ, ਕਹਿੰਦਾ ਪੋਲੀਆਂ ਪੋਲੀਆਂ ਮਾਰਦਾ, ਔਰ ਸਾਹਮਣੇ ਟੱਕਰ ਚੋਟੀ ਦੀ ਮੇਰੇ ਮਿੱਤਰੋ, ਲੱਗਿਆ ਜ਼ੋਰ, ਵੱਜਦੇ ਕੱਟ ਉਖੜਦੇ ਪੈਰ ਤੇ ਪੁਆਇੰਟ ਸਾਹਮਣੇ ਰੇਡਰ ਦੇ ਹਿੱਸੇ ਹੈ। ਅਗਲੀ ਰੇਡ ਮੰਨੇ ਚੱਠੂ ਦੀ ਪੈ ਗਈ।
ਲਓ ਸਾਹਮਣੇ ਮੰਨਾ ਕਬੱਡੀ ਪਾ ਰਿਹਾ, ਚੱਠੂ ਪਰਿਵਾਰ ਦਾ ਹੀਰਾ। ਇੱਕ ਕੰਨੀ ਤੇ ਫਰੰਦੀਪੁਰੀਆ ਗੋਪੀ ਲੱਗਾ ਹੋਇਆ। ਫਰੰਦੀਪੁਰੀਏ ਗੋਪੀ ਦੀ ਯਾਰੋ ਬਗਲ ਮਸ਼ਹੂਰ ਹੈ, ਚੜ੍ਹ ਜਾਂਦਾ ਧਾਵੀ ਡਿੱਕੇ, ਕਰ ਦਿੰਦਾ ਢੇਰੀਆਂ ਤੋਂ ਦੂਰ। ਪਰ ਆ ਗੱਗੀ ਹੈ ਜਿਹੜਾ ਟਰਾਈ ਕਰ ਰਿਹਾ। ਲੈ ਵੀ ਮਾਝੇ ਵਾਲੇ, ਤਾੜੀ ਵੱਜਣੀ ਚਾਹੀਦੀ ਹੈ, ਉਹ ਤਾੜੀ ਵੱਜਣੀ ਚਾਹੀਦੀ ਹੈ। ਚੋਟੀ ਦਾ ਜੱਫਾ ਸਾਹਣ ਭਿੜ ਦੇ ਫਰੰਦੀਪੁਰ ਦੀ ਧਰਤੀ।
ਏ ਗੱਗੀ ਚੱਕ ਦੇ, ਆ ਚੱਕ, ਆ ਚੱਕ। ਮਾਰੋ ਹਾਂ ਤਾੜੀਆਂ ਗੱਡ ਕੇ ਪਿਆਰੀ ਸਾਧ ਸੰਗਤ ਦੀ। ਗੱਗੀ ਚੱਕ ਦੇ ਰਾਜੇ ਦੇ ਮੁੰਡੇ ਨੇ ਲਾ ਟੌਪ ਦਾ ਜੱਫਾ ਕਮਾਲ ਕਰ ਦਿੱਤੀ ਹੈ। ਲਓ ਸਾਹਮਣੇ ਰੇਡ ਪਾਉਣ ਲਈ ਨੌਜਵਾਨ ਵਧਿਆ ਆਇਆ ਹੈ। ਸਤਨਾਮ ਸਿੰਘ ਜੀ ਆਸਟ੍ਰੇਲੀਆ ਵੱਲੋਂ ਬਹੁਤ ਵੱਡੇ ਪਿਆਰ ਆਏ ਹੈ, ਬਹੁਤ ਬਹੁਤ ਸਤਿਕਾਰ। ਪਰ ਸਾਡੀ ਬੇਨਤੀ ਹੈ, ਮੈਚ ਬੜਾ ਵਧੀਆ, ਬੇਸ਼ੱਕ ਸਾਨੂੰ ਪੈਸੇ ਨਾ ਦਿਓ, ਮੈਚ ਬੋਲ ਲੈਣ ਦਿਓ। ਇੱਕ ਪਾਸੇ ਗੁਰਦੇਵ ਦੇਵ ਹੈ ਫਰੰਦੀਪੁਰੀਆ ਨੌਜਵਾਨ, ਆਕਾਸ਼ ਢਿੱਲੋਂ ਦੇ ਨਾਲ ਟੱਕਰ ਹੋਈ ਹੈ, ਪੁਆਇੰਟ ਰੇਡਰ ਦੇ ਹਿੱਸੇ ਹੈ। ਲੈ ਵੀ ਦੁੱਲਿਆ, ਪਾ ਕਬੱਡੀ ਬੋਲ ਸੋਨੂੰ।
ਲਓ ਸਾਹਮਣੇ ਦੁੱਲਾ ਕਬੱਡੀ ਪਾ ਰਿਹਾ ਹੈ, ਮੋਲੇ ਦਾ ਗਰਾਈਂ ਤੇ ਜੀਤ ਦਾ ਗਰਾਈਂ। ਉਧਰ ਮੱਲੀ ਬਾਊਂਸਰ ਸਿਕਿਉਰਿਟੀ ਦਾ ਵੀ ਧੰਨਵਾਦ ਕਰ ਦਿੰਦੇ ਆ, ਤਰਲੋਕ ਸਿੰਘ ਮੱਲੀ ਸਾਹਿਬ ਦਾ ਧੰਨਵਾਦ। ਮੱਲੀ ਨੂੰ ਕਹਿੰਦੇ ਘਰਿਆਲੇ ਦੇ ਕੱਪ ਤੇ ਉਹ ਕਾਲੇ ਰੰਗ ਦੀ ਸਕਾਰਪੀਓ ਦਿੱਤੀ ਹੈ, ਪਰ ਦੁੱਲੇ ਨਾਲ ਟੱਕਰ, ਪੁਆਇੰਟ ਜਿਹੜਾ ਦੁੱਲੇ ਨੇ ਆਪਣੀ ਟੀਮ ਦੇ ਖਾਤੇ ਵਿੱਚ ਜੋੜ ਦਿੱਤਾ।
ਗੁੱਡਿਆ, ਪਾ ਵੀ ਕਬੱਡੀ ਭੰਬੋਈ ਵਾਲਿਆ। ਉਧਰ ਸਾਡਾ ਅਰਜਨ ਲਵਪ੍ਰੀਤ ਸਿੰਘ ਦੀਆਂ ਰੇਡਾਂ ਦੇ ਉੱਪਰ ਮਾਇਆ ਲਾਈ ਸੀ ਹਰਪਾਲ ਪੰਜਾਬ ਰਾਜ ਬਿਜਲੀ ਬੋਰਡ, ਸਾਡੇ ਸਤਿਕਾਰਯੋਗ ਵੀਰ ਨੇ, ਪਰ ਸਾਡਾ ਵੀਰ ਫਿੱਟ ਹੋ ਕਰਕੇ ਹੁਣ ਆਉਣ ਵਾਲੇ ਸਮੇਂ ਦਾ ਫਿਰ ਸੁਪਰਸਟਾਰ ਧਾਵੀ ਬਣੇਗਾ। ਸਾਡੀਆਂ ਸ਼ੁਭ ਇੱਛਾਵਾਂ ਦੁਆਵਾਂ ਏ, ਪਰ ਸਾਹਮਣੇ ਟੱਚ ਡਬਲ ਤੇ ਗੁੱਡਾ ਭੰਬੋਈ ਵਾਲਾ ਇੱਕ ਤਗੜਾ ਨੰਬਰ ਜੋੜ ਗਿਆ। ਇਧਰ ਚਮਕੌਰ ਦੁਬਈ, ਗੁਰਦੇਵ ਹਾਂਗਕਾਂਗ ਵੱਡੇ ਪਿਆਰ ਦੇ ਰਹੇ ਆ, ਪਰ ਜੁੜ ਜੀਏ ਨੰਗਿਆਂ ਪਿੰਡਾਂ ਦੇ ਨਾਲ। ਜੀਵਨ ਖਾਰਾ ਪਿੰਡ ਹੈ ਜੀਵਨ ਦਾ, ਸਾਰੀ ਸੰਗਤ ਦਾ ਸਤਿਕਾਰ। ਲਓ ਸਾਹਮਣੇ ਜੀਵਨ ਦੀ ਰੇਡ ਹੈ। ਲੈ ਵੀ ਗੱਗੀ ਹੋ ਖਾ ਫੇਰ ਮੂਹਰੇ। ਲਓ ਗੱਲਾਂ ਚੱਲਣਗੀਆਂ ਮੇਰੇ ਮਿੱਤਰੋ। ਇਹ ਸੁੱਖ ਭੰਗਾਲੇ ਵਾਲਾ, ਇਹ ਹੋ ਗਈ ਟੱਕਰ, ਵੱਜਦੇ ਧੱਕੇ, ਹੁੰਦੀ ਹੋਈ ਬੱਲੇ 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 ਫਰੰਦੀਪੁਰ ਦੀ ਧਰਤੀ। ਇਹ ਸਾਹਮਣੇ ਸੁੱਖ ਹੈ, ਭੰਗਾਲਾ ਪਿੰਡ ਤੇ ਜੀਵਨ ਖਾਰੇ ਵਾਲਾ, ਖੁਰ ਗਏ ਪੈਰ। ਪੁਆਇੰਟ ਰੇਡਰ ਦਾ, ਨੰਬਰ ਧਾਵੀ ਦਾ। ਪਿਆਰੀ ਸਾਧ ਸੰਗਤ ਜੀ, ਆਉਂਦਾ ਕਬੱਡੀ ਦਾ ਆਨੰਦ। ਇੱਕ ਵਾਰੀ ਜ਼ੋਰਦਾਰ ਤਾੜੀ ਮਾਰ ਕੇ ਦੱਸਿਓ ਖਾਂ। ਸਾਰੀ ਸੰਗਤ ਦਾ ਧੰਨਵਾਦ। ਧੰਨ ਧੰਨ ਮਾਤਾ ਗੁਜਰ ਕੌਰ ਜੀ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਦਾ ਇਹ ਸ਼ਹੀਦੀ ਦਿਹਾੜਾ ਸਾਲਾਨਾ ਜੋੜ ਮੇਲਾ, ਖੇਡ ਮੇਲਾ ਖੇਡਿਆ ਜਾ ਰਿਹਾ ਹੈ। ਅਗਲੀ ਰੇਡ ਟੀਨਾ ਕੋਹਾਲੇ ਵਾਲਾ ਤੇ ਸਾਬਾ ਹੈ ਨੌਜਵਾਨ।
ਲਓ ਸਾਬਾ ਮਨੀਲੇ ਵਾਲਾ, ਸੁਰ ਸਿੰਘ ਦੀ ਧਰਤੀ ਦਾ, ਹੋ ਗਿਆ ਸਾਹਮਣੇ ਉਖੜਦੇ ਪੈਰ, ਪਰ ਟੀਨੇ ਨੇ ਪੁਆਇੰਟ ਆਪਣੀ ਟੀਮ ਦੇ ਖਾਤੇ ਵਿੱਚ ਜੋੜ ਦਿੱਤਾ।
2000 ਵਾਲੀ ਦੂਸਰੀ ਕਬੱਡੀ ਹੈ। ਚਮਕੌਰ ਦੁਬਈ 1000, 1000, 1000 ਦਿੱਤਾ ਜਾਣਾ ਹੈ। ਦੂਸਰੀ ਕਬੱਡੀ ਹੈ ਮੇਰੇ ਮਿੱਤਰੋ, ਚਮਕੌਰ ਦੁਬਈ, ਗੁਰਦੇਵ ਹਾਂਗਕਾਂਗ। ਪਰ ਸਾਹਮਣੇ ਗੱਗੀ, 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 ਹੋ ਹੋ ਹੋ, ਇਹ ਗੱਗੀ ਚੱਕ ਦੇਸ ਰਾਜ ਵਾਲਾ ਮੁੰਡਾ ਮੇਰੇ ਮਿੱਤਰੋ, ਇਹ ਸਾਹਮਣੇ ਹੁੰਦੀ ਹੋਈ ਟੱਕਰ। ਵਾਹ ਵੀ ਉਹਨਾਂ, ਜਿਉਂਦੇ ਰਹੋ। ਉਹ ਪਿਆਰੀ ਸਾਧ ਸੰਗਤ ਦੀ ਆਉਂਦਾ ਨਜ਼ਾਰਾ।
ਉਹ ਤਾੜੀ ਤੂੜੀ ਮਾਰ ਕੇ ਮਾਝੇ ਵਾਲੇ।
ਜੋ ਸੁਣਦਾ ਬੋਲਿਆ ਧਾਵਾ, ਵਾਹ ਵੀ ਦੇਵ, ਜਿਉਂਦਾ ਰਹੇ, ਸੱਚੇ ਪਾਤਸ਼ਾਹ ਚੜ੍ਹਦੀ ਕਲਾ।
ਲੈ ਵੀ ਮੋਲਿਆ, ਇਕੱਠੇ ਖੇਡਦੇ ਰਹੇ ਆ। ਉਹ ਜੀਤ ਉਹਨਾਂ ਦਾ ਪਿਆਰ ਹੈ, ਪਰ ਟੱਕਰ ਦੇਖਦੇ ਖੇਡ ਦੇ ਮੈਦਾਨ ਦੇ ਵਿੱਚ ਕੌਣ ਬੱਲੇ ਬੱਲੇ ਕਰਾਉਂਦਾ ਹੈ। ਫਿਰ ਰੈਫਰੀ ਦਾ ਫੈਸਲਾ ਅਟਲ ਹੋਣਾ। ਉਧਰ ਅਮਰ ਵਪਾਰੀ ਦਾ ਵੀ ਧੰਨਵਾਦ ਕਰਦੇ ਆ।
ਗੁਰਦੇਵ
ਮੋਹਣੇ ਵਿੱਚ ਜਿੰਦ ਜਾਨ ਵਰਗੇ ਮੁੱਲ ਤਾਰਨਾ ਪੈਂਦਾ। ਯਾਰਾਂ ਦੇ ਯਾਰੇ ਜੱਫਿਆਂ ਦੇ ਮੀਂਹ ਵਰੀ ਵਗਦਾ ਬੱਲੇ। ਸੋਨੇ ਦਾ ਸੋਨਾ।
ਅੱਗੇ ਵਾਲਾ ਵੀ ਟੋਪੀ ਵਾਲੇ ਕਿੱਲ ਕੱਢਿਆ ਆ ਮੁੰਡੇ ਨੇ, ਐ ਲੱਗਿਆ ਵੀ ਚੁਬਾਰੇ ਦੇ ਨਾਲ। ਫਿਰ ਜ਼ਿਕਰ ਹੋਣਗੇ ਵੀਰਾਂ ਦੇ। ਆਕਾਸ਼ ਢਿੱਲੋਂ ਨੌਜਵਾਨ ਸੁਰ ਸਿੰਘ ਦੀ ਧਰਤੀ ਦਾ, ਅੰਬੇ ਉਹਨਾਂ ਦਾ ਸਾਥੀ। ਵੱਡੀ ਕਬੱਡੀ ਹਜ਼ਾਰ ਆ ਜੱਫੇ ਦੇ ਉੱਤੇ ਦੁਬਈ, ਗੁਰਦੇਵ ਹਾਂਗਕਾਂਗ। ਇਹ ਛੋਟੇ ਟਾਰਜਨ ਦੇ ਲਈ ਵੱਡੇ ਮਾਨ ਸਨਮਾਨ ਨੇ। ਇਧਰ ਸਨੀ ਆਸਟ੍ਰੇਲੀਆ ਵਾਲੇ ਵੱਲੋਂ ਬਹੁਤ ਵੱਡੇ ਪਿਆਰ, ਵੱਡੇ ਆਸ਼ੀਰਵਾਦ ਆਏ ਹੈ।